ਨੜਿਨਵੇਂ ਤੋਂ ਨੱਬੇ ਦੋ ਲੀਟਰ
ਹੂੰ
ਡਿਊ ਵੀ ਮੈਂ ਡਿਊ ਆਪਾਂ ਚੱਲ ਮਾਊਂਟੇਨ ਡਿਊ।
ਪਾਣੀ ਵਾਲੀ ਠੀਕ ਹੈ, ਬਹਿ ਜਾ। ਚੰਗਾ ਮਾਤਾ ਸ਼੍ਰੀ, ਆਸ਼ੀਰਵਾਦ।
ਇਹ ਤਾਂ ਪਰੇ ਭੱਜ ਜਾਂਦੀ ਹੈ, ਕਿਤੇ ਉਰੇ ਆ ਜਾਂਦੀ ਹੈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ।
ਇੱਕ ਹੀ ਬਣਾਈ ਹੈ, ਦੋ ਬਣਾਈਆਂ ਸੀਗੀਆਂ।
ਇਹ ਭੋਗ ਦੀ ਤਿਆਰੀ ਤੇ ਬੈਠੇ ਆ ਨੌਜਵਾਨ। ਆਓ ਜਾਣੇ ਆ, ਖਰਾਕ ਪੂਰੀ ਕਰ ਰੱਖੀ ਆ। ਚੰਗਾ ਨਹੀਂ ਚ ਠੀਕ ਹੈ। ਪਹਾੜੀਆਂ ਜਾਂ ਸਾੜੀਆਂ ਜਾਂ ਕਿਸ ਕੂੰਜੇ ਵਾੜੀਆਂ, ਤੂੰ ਮੇਰੀਆਂ ਪਿਆਰ ਦੀਆਂ ਚਿੱਠੀਆਂ। ਹਾਂ, ਕਾਲੇ ਦੇ ਮੋਢੇ ਤੇ ਟੰਗਿਆ ਭਾਈ ਕੰਘਾ, ਕੰਘਾ ਹੀ ਕਹਿ ਦਿੰਦੇ ਆ ਸਾਡੇ ਦਾ ਇਹ।
ਲਾਓ ਆਪਦੀ।
ਤੇ ਨਹਿਰ ਤੋਂ ਹੀ ਟੱਪ ਕੇ ਆਇਆ, ਯਾਦ ਆਈ ਗੱਲ ਭਾਈ, ਭਾਖੜਾ ਨਹਿਰ 'ਚ ਪਾਣੀ ਪਰਸੋਂ ਆਥਣੇ ਆ ਗਿਆ ਸੀ ਤੇ ਆਪਾਂ ਖਾਲ ਘੜ ਕੇ ਆਏ ਸੀ ਤੇ ਭਰੋਸੇਯੋਗ ਸੂਤਰਾਂ ਨੇ ਪਹਿਲਾਂ ਦੱਸਿਆ ਹੋਇਆ ਸੀਗਾ ਭਾਈ ਕਿ ਪਾਣੀ ਆਊਗਾ ਗਿਆਰਾਂ ਤਰੀਕ ਤੱਕ। ਉਹਨਾਂ ਨੂੰ ਮੁਰੰਮਤ ਹੋਈ ਜਾਂਦੀ ਸੀ ਪਿੱਛੇ ਭਾਖੜਾ ਦੀ ਤੇ ਉਹਨਾਂ ਨੇ ਦੱਸੀ ਹੋਈ ਸੀ ਇਹ ਗੱਲ। ਫਿਰ ਇਹਨਾਂ ਨੇ ਇਹ ਵੀ ਕਿਹਾ ਸੀ ਭਾਈ ਆਪਦੀ ਤਿੰਨ ਚਾਰ ਤਰੀਕ ਤੱਕ ਵੀ ਉਡੀਕ ਰੱਖਿਓ, ਉਦੋਂ ਵੀ ਆ ਸਕਦਾ ਗਾ। ਤੇ ਖੈਰ ਪਰਸੋਂ ਆਥਣੇ ਆ ਗਿਆ ਸੀ। ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅ ਵੀਹ ਮੱਘਰ, ਪੰਜ ਦਸੰਬਰ ਬਾਰਾਂ ਵੀਹ ਸੌ ਪੱਚੀ, ਸ਼ੁੱਕਰਵਾਰ ਦਾ ਦਿਨ, ਸਮਾਂ ਭਾਈ ਪੌਣੇ ਗਿਆਰਾਂ ਵਜੇ ਸੀਗੇ ਜਦੋਂ ਘਰੋਂ ਤੁਰੇ ਸੀਗੇ। ਤੇ ਪਰਸੋਂ ਖਾਲ ਘੜ ਕੇ ਆਏ ਸੀ ਤੇ ਖਾਲ ਦੀ ਘੜਾ ਕਢਾਈ ਸੀ ਜਿਹੜੀ, ਉਹ ਭਾਈ ਅੱਜ ਚੁੱਕ ਕੇ ਕੱਖ ਕੰਡਾ ਤੇ ਮਿੱਟੀ ਕੱਢ ਕੇ ਆਵਾਂਗੇ। ਤੇ ਇੱਕ ਵੀਰ ਕਹਿੰਦਾ ਸੀਗਾ ਭਾਈ ਤੁਹਾਡੇ ਖੇਤਾਂ 'ਚ ਘਰ ਨਹੀਂ ਹੈਗੇ। ਸਾਡੇ ਖੇਤਾਂ 'ਚ ਵੀ ਐ ਇਕੱਲੇ ਕਹਿ ਰਹੇ ਦੂਰ ਦੂਰ ਘਰ ਨਹੀਂ ਹੈਗੇ, ਐ ਢਾਣੀਆਂ ਬਈ, ਜਿਵੇਂ ਆ ਪਿੰਡੋਂ ਬਾਹਰ ਨਹਿਰ ਟੱਪ ਗਏ ਨੇ ਤੇ ਸਾਰੇ ਪਾਸੇ ਢਾਣੀਆਂ, ਸਾਰੇ ਪਾਸੇ ਆ, ਕੋਈ ਪੰਦਰਾਂ ਵੀਹ ਦਿਨ ਪੰਜ ਚਾਰ ਘਰ ਇਕੱਠੇ ਆਏ ਤੇ ਇਕੱਲਾ ਕਿਹੜਾ ਘਰ ਨਹੀਂ ਹੈਗਾ ਕਿਤੇ ਐ ਜਮਾ ਵੀ ਖੇਤਾਂ 'ਚ ਪਾਇਆ ਹੋਇਆ ਕੋਈ। ਬਾਈ ਮਾਝੇ ਤੋਂ ਸੀ ਕਾਲਾ ਕੋਈ ਦੱਸਿਆ ਤਾਂ ਨਹੀਂ ਕੁਛ? ਠੀਕ ਹੈ, ਕੁਛ ਨਹੀਂ ਹੈਗਾ, ਸ਼ੀਸ਼ੇ 'ਚ ਦੇਖ ਲਿਆ।
ਯਾਰ ਆਪਣੇ ਵੀ ਪਾਇਆ ਸੀ ਕੱਲਾ ਕਹਿ ਉਹ ਦੇਖ, ਉਹ ਹੈ ਹੀ ਨਹੀਂ ਫਿਰ ਨਾ, ਆਪਾਂ ਰਹਿੰਦੇ ਨਹੀਂ ਹੈਗੇ।
ਹਾਂ, ਉਹ ਨੇ ਦਰਸ਼ਨ ਨੇ। ਹਾਂ, ਤੇ ਜਿਵੇਂ ਆ ਸਾਹਮਣੇ ਘਰ ਹੋ ਗਏ ਬਈ, ਐਂ ਢਾਣੀਆਂ ਆਈਆਂ ਨੇ, ਜਿਵੇਂ ਹੋ ਪਰੇ ਹੋ ਗਏ ਖੇਤਾਂ 'ਚ ਹੈਗੇ ਆ ਬਈ, ਜਮਾ ਜਮਾ ਐ ਨਹੀਂਗਾ ਵੀ ਜਮਾਂ ਹੀ ਪਰੇ ਜਾ ਕੇ ਖੇਤਾਂ 'ਚ ਪਾ ਲਿਓ, ਹੈਗੇ ਆ ਟਾਵੇਂ ਟਾਵੇਂ ਐ ਇਕੱਲੇ ਇਕੱਲੇ ਵੀ ਨੇ, ਪਰ ਉਹ ਢਾਣੀਆਂ ਵੱਧ ਨੇ ਪਿੰਡ ਦੇ, ਚਾਰ ਚੁਫੇਰੇ ਖੇਤਾਂ 'ਚ ਢਾਣੀਆਂ ਨੇ ਬਈ ਐ।
ਇਹਨਾਂ ਨੂੰ ਡੇਰੇ ਵੀ ਕਹਿੰਦੇ ਨੇਗੇ।
ਹਾਂ, ਨਹੀਂ ਡੇਰਾ ਆਪਣੇ ਵਾਲੇ ਪਾਸੇ ਨਹੀਂ, ਹਾਂ ਸਾਡੇ ਵਾਲੇ ਪਾਸੇ ਇਹਨਾਂ ਨੂੰ ਬਈ ਢਾਣੀਆਂ ਕਹਿੰਦੇ ਆ।
ਉਹ ਡੇ ਉਹ ਡੇਰਾ ਕਹਿੰਦੇ ਆ।
ਤੁਸੀਂ ਦੱਸਿਓ ਉਹ ਕੀ ਕਹਿੰਦੇ ਹੋ ਪਿੰਡੋਂ ਬਾਹਰ ਜਿਹੜੇ ਇਕੱਠੇ ਕਈ ਘਰ ਹੁੰਦੇ ਆ, ਕਈ ਘਰਾਂ ਦਾ ਝੁੰਡ ਹੁੰਦਾ ਜਿਹੜਾ, ਤੇ ਡੇਰਾ ਤਾਂ ਸੁਣਿਆ ਕਿਤੇ ਕਿਤੇ ਹੀ ਕਹਿੰਦੇ ਆ ਉਹ।
ਸੁਣਿਆਗਾ ਮੈਂ ਪੱਤ ਦਾ।
ਮੈਂ ਉੱਧਰ ਗਿਆ ਸੀ ਨਾ ਮਾਸੀ ਕੋਲੇ, ਉਹ ਕਹਿੰਦੇ ਸੀ ਉਹ ਬੜਾ ਮਤਲਬ ਹੈ ਪਿੰਡ ਦੇ ਨਾਲ ਹੀ ਘਰ ਸੀਗਾ, ਮੰਨ ਕੇ ਚੱਲ ਪਿੰਡ ਤੋਂ ਜਿਵੇਂ ਉਹ ਇੰਨੀ ਕੁ ਵਾਟ ਵੀ ਨਹੀਂ ਸੀਗਾ, ਜਿਵੇਂ ਉਹ ਕੋਠਾ ਪਾਇਆ ਹੋਇਆ ਹੈਗਾ ਤੇ ਉਹਨੂੰ ਢਾਣੀ ਉਹ ਕਹਿੰਦੇ ਸੀਗੇ, ਡੇਰਾ ਕਹਿੰਦੇ ਸੀਗੇ, ਦੋ ਘਰ ਦੋ ਤਿੰਨ ਘਰ ਸੀ ਨਾਲੇ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਖੇਤਾਂ 'ਚ ਘਰ ਨਹੀਂ ਹੈਗੇ ਬਾਈ, ਸੋਲਰਾਂ ਵਾਧੂ ਆ ਸਾਡੇ, ਤੇ ਦੂਜੀਆਂ ਮੋਟਰਾਂ ਵੀ ਸੁੱਖ ਨਾਲ ਹੈਗੀਆਂ ਨੇ। ਤੇ ਇਹ ਆਪਣੇ ਵਾਲੇ ਖੇਤਾਂ 'ਚ ਲਵੇ ਖੰਭੇ ਘੱਟ ਰਹੇ ਤਾਂ ਦੀਂਦੇ ਆ, ਜਿਵੇਂ ਉਰੇ ਤਾਂ ਹੈਗੇ ਆ, ਚੱਲ ਇਹ ਸਾਰਾ ਉਹ ਗਾਹਾਂ ਆਪਣੇ ਹੀ ਨੇ ਖੇਤ। ਤੇ ਇਦੋਂ ਗਾਹਾਂ ਨਾ ਜਿਹੜੇ ਅਗਲੇ ਖੇਤ ਨੇ ਉੱਥੇ ਉਹ ਪਾਈਪ ਲਾਈਨਾਂ ਪਾ ਕੇ ਲਗਾਏ ਹੋਏ ਨੇ ਸਾਰੇ। ਤੇ ਜਿਵੇਂ ਕਿਸੇ ਨੇ ਇੱਥੋਂ ਜਾਂ ਉਹ ਉੱਥੋਂ ਦੱਬ ਰੱਖੀਆਂ ਨੇਗੀਆਂ, ਤੇ ਆਪਣੀ ਹੀ ਪਾਈਪ ਲਾਈਨ ਪਹਿਲਾਂ ਉਹ ਇੱਧਰੋਂ ਜਾਂਦੀ ਹੁੰਦੀ ਸੀ ਭੱਠੇ ਲਵੋਂ ਜੀ, ਉਹ ਜਿਹੜਾ ਦਰਖਤਾਂ ਦੇ ਝੁੰਡ ਜੇ ਖੱਬੇ ਪਾਸੋਂ ਟਾਹਲੀ ਖੜੀ ਹੈ ਜਿਹੜੀ ਸਾਹਮਣੇ ਉੱਥੋਂ। ਤੇ ਹੁਣ ਆਪਣੀ ਦੋਨੇ ਮੋਟਰਾਂ ਹੀ ਉਹ ਉੱਥੇ ਖੇਤ ਕਰ ਲਈਆਂ ਸੀ ਇਕੱਠੀਆਂ। ਤੇ ਰੱਬ ਸੁੱਖ ਰੱਖੇ, ਹੌਲੀ ਹੌਲੀ ਕਦੇ ਫੇਰ ਕੋਈ ਭਰਾ ਭਰਾਈ ਹੋਈ ਫੇਰ ਲਾ ਲਾਂਗੇ, ਤੇ ਨਹੀਂ ਸੋਲਰ ਲਾ ਲਾਂਗੇ। ਸੋਲਰਾਂ ਵੀ ਸੋਹਣਾ ਕੰਮ ਦੇ ਦਿੰਦੀਆਂ ਸਾਡੇ ਵਾਲੇ ਪਾਸੇ ਬਈ। ਤੇ ਬਾਕੀ ਸੋਹਣਾ ਨਜ਼ਾਰਾ ਤੇ ਵਿਖਾਉਂਦੇ ਆ ਭਾਈ ਅੱਜ ਦੇ ਦਿਨ ਦਾ ਕੰਮ ਕਾਰ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖੋ। ਸਾਫ ਸੁਥਰੀ ਗੱਲਬਾਤ ਕਰਦੇ ਰਹਿੰਦੇ ਸਾਂਝੀ ਤੁਹਾਡੇ ਨਾਲ ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। subscribe ਲਾਜ਼ਮੀ ਕਰ ਲਿਓ, ਕਿਉਂ ਗਲਿਆ?
ਲਾਈਕ ਕਮੈਂਟ ਵੀ ਕਰਿਓ ਭਾਈ।
ਹਾਂ, ਤੇ ਹੋ ਸਕਦਾ ਭਾਈ ਅੱਜ ਥੋੜੀ ਆਵਾਜ਼ ਘੱਟ ਆਈ ਹੋਵੇ, ਅੱਜ ਪੁੱਠਾ ਇਹ ਹੱਥ 'ਚ ਫੜ ਰੱਖਿਆ ਜੀ ਫੋਨ, ਉੱਥੇ ਉਹੀ ਵੀਡੀਓ ਸਟਾਰਟ ਕਰ ਲਈ। ਆ ਦੇਖੋ ਨਿੌਲਾ,
ਉਹਨਾਂ ਦਾ ਕੋਈ ਨਾ ਆਪੇ ਪਾਲਿਆ ਹੋਇਆ।
ਉਹ ਬੜੇ ਜ਼ਬਰਦਸਤ ਨੇ ਭਈਆਂ ਦੇ ਕਹਿਣਾ ਜ਼ਬਰਦਸਤ ਨਿੌਲੇ ਨੇ। ਹਾਂ, ਤੇ ਭਾਈ ਆਵਾਜ਼ ਦੱਸਿਓ ਭਾਈ, ਮਾਈਕ ਦੇ ਲਾਏ ਦਾ ਤੇ ਬਿਨਾਂ ਲਾਏ ਦਾ ਬਹੁਤ ਫਰਕ ਹੈਗਾ। ਤੇ ਬਿਨਾਂ ਮਾਈਕ ਤੋਂ ਆਵਾਜ਼ ਉਹੋ ਜੀ ਖੈਰ ਨਹੀਂ ਆਉਂਦੀ, ਤੇ ਪਰ ਜਦੋਂ ਮਾਈਕ ਵਰਤਣ ਲੱਗ ਗਏ ਨੇ ਉਦੋਂ ਪਤਾ ਲੱਗਦਾ ਹੁੰਦਾ ਇਹ ਗੱਲ ਦਾ। ਪਹਿਲਾਂ ਜਦੋਂ ਊਂ ਬਣਾਈ ਜਾਂਦੇ ਹੁੰਦੇ ਆ ਉਦੋਂ ਨਹੀਂ, ਉਦੋਂ ਐਂ ਲੱਗਦਾ ਨਾਰਮਲ ਹੀ ਆ ਗੱਲ, ਕੋਈ ਫਰਕ ਨਹੀਂ ਵਾਲਾ। ਤੇ ਬਾਕੀ ਬਾਈ ਤੁਸੀਂ ਦੱਸਿਓ ਆਵਾਜ਼ ਕਿਵੇਂ ਆ। ਤੇ ਇੰਨੀ ਕੀ ਗੱਲ ਕਰਦੇ ਕਰਦੇ ਆਪਾਂ ਨਹਿਰ ਤੋਂ ਸਿੱਧਾ ਖੇਤ ਪਹੁੰਚ ਗਏ। ਤੇ ਪਰਸੋਂ ਤੜਕੇ ਵਾਰੀ ਆ ਭਾਖੜਾ ਨਹਿਰ ਦੀ। ਆ ਇਹਦੀ ਗੱਲ ਕਰਦੇ ਸੀ ਭਾਈ, ਆਹ ਹੁੰਦਾ ਸਾਡਾ ਕੰਘਾ, ਸਾਡੇ ਵਾਲੇ ਪਾਸੇ ਇਹਨੂੰ ਕੰਘਾ ਹੀ ਕਹਿੰਦੇ ਹੈਗੇ ਇਸ ਨੌਜਵਾਨ ਨੂੰ। ਤੇ ਤੁਸੀਂ ਦੱਸਿਓ ਇਹਨੂੰ ਕੀ ਕਹਿੰਦੇ ਹੋ? ਜਾਂ ਮਿੱਤਰਾਂ ਦੇ ਕਹੇ ਕਹੀ ਵੀ ਕਹਿ ਦਿੰਦੇ ਆ ਕਦੇ ਭੁੱਲ ਭੁਲੇਖੇ।
ਸਾਡੇ ਸਾਡੇ ਵੀ ਇਕੱਲੇ ਇਕੱਲੇ ਘਰ ਹੁੰਦੇ ਆ, ਪਰ ਬਾਅਦ ਚ ਐਂ ਹੋ ਜਾਂਦੇ ਨੇ, ਕਹਿੰਦੇ ਸਾਲ ਕੁ ਰਹਿ ਕੇ ਜਾਂਦੇ ਨੇ, ਮੁੜ ਕੇ ਬਸ।
ਹਾਂ, ਬਹੁਤ ਪੰਦਰਾਂ ਕੁ ਸਾਲ ਹੋ ਗਏ ਹੋਣਗੇ ਗਾਲੇ ਹਨਾ ਇਸ ਨੂੰ। ਉਹ ਪਹਿਲਾਂ ਪੰਦਰਾਂ ਸਤਾਰਾਂ ਸਾਲ ਪਹਿਲਾਂ ਇਹ ਘਰ ਪਾਇਆ ਸੀਗਾ ਆਪਣੇ ਖੇਤ ਦਾ ਗਵਾਂਢੀ ਦਰਸ਼ਨ, ਪਰ ਇੱਕ ਅੱਧਾ ਸਾਲ ਰਹਿ ਕੇ ਮੁੜ ਗਏ ਸੀ, ਕੋਈ ਵਹਿਮ ਜਿਹਾ ਹੋ ਗਿਆ ਸੀਗਾ ਤੇ ਉਹਦੇ ਕਰਕੇ ਜੀ ਲੱਗਣ ਵਾਲੀ ਗੱਲ ਵੀ ਹੋ ਜਾਂਦੀ ਖੇਤੋਂ ਆ ਕੇ।
ਬਹੁਤ ਟਾਈਮ ਹੋ ਗਿਆ ਬਾਬਿਆਂ ਨੂੰ ਜੀ ਨਹੀਂ ਲੱਗਿਆ
ਤੇ ਤੂੰ ਖੇਸ ਖੇਸੀਆਂ ਇੱਥੇ ਹੀ ਮਾਰ ਗਈ ਵਗਾ ਕੇ ਚੱਲ ਲਾਈ ਦਿੰਨੇ ਯਾਰ ਹੋ ਗਰਮੈਸ਼।
ਪਿੰਡ ਚੋਂ ਆ ਕੇ। ਇੱਥੇ ਹੀ ਲਾ ਦੇ ਇਹਨਾਂ ਨੂੰ, ਕਿਧਰ ਦੀ ਦੁਬਾਰੇ ਫਿਰ ਚੱਕੀ ਫਿਰਦੇ ਆ। ਘਰੇ ਲਾ ਦੀ ਹੁਣ ਠੰਡ ਲੱਗਦੀ ਆਉਂਦਿਆਂ ਨੂੰ ਤਾਂ ਪਾ।
ਹਾਂ, ਗੁੱਸੇ 'ਚ ਵਗਾ ਕੇ ਪਰਾਂ ਕੋਟ ਮਾਰਿਆ। ਤੇ ਭਾਈ ਕੀ ਗੱਲ ਕਰਦਾ ਸੀ ਮੈਂ? ਕਣਕ ਤੇ ਗੁੱਲੀ ਡੰਡੇ ਵਾਲੀ ਸਪਰੇਅ ਪਾਪਾ ਕਹਿੰਦਾ ਪਹਿਲਾਂ ਵਾਲੀ ਕਰ ਦਿੰਦੇ ਆ, ਹੁਣ ਉਹ ਕਰਨ ਲੱਗ ਗਏ ਨਾ, ਆਹ ਕੋਰਤੀ ਹੋ ਜਾਂਦੀ ਆ ਉਹ। ਤੇ ਤੁਸੀਂ ਲਾਜ਼ਮੀ ਦੱਸਿਓ ਭਾਈ ਉਹ ਦਵਾਈ ਫਾਇਦੇਮੰਦ ਆ ਕਿ ਨਾ। ਸਾਡੇ ਪਿੰਡ ਦਾ ਭਾਈ ਖਾਸੇ ਲੋਕ ਉਹ ਕਰੀ ਜਾਂਦੇ ਆ, ਕੋਰ ਤੇ ਪਹਿਲਾਂ ਹੀ ਛਿੜਕ ਦਿੰਦੇ ਆ ਪਾਣੀ ਲਾਉਣ ਤੋਂ ਤਿੰਨ ਕੁ ਦਿਨ ਪਹਿਲਾਂ, ਮੰਨ ਲਓ ਤਿੰਨ ਚਾਰ ਦਿਨ। ਤੇ ਉਹ ਵਾਲੀ ਤੇ ਅਸੀਂ ਰਹਿ ਜੀ ਕਰਕੇ ਹਟ ਗਏ। ਤੇ ਮਨਪ੍ਰੀਤ ਕਹਿੰਦਾ ਐ ਨਹੀਂ ਪਤਾ ਬਈ ਆਪਾਂ ਨੂੰ ਉਹ ਕਰਨ ਦੀ ਲੋੜ ਹੀ ਨਾ ਪਵੇ। ਪਿਛਲੇ ਸਾਲ ਅਸੀਂ ਕਰੀ ਨਹੀਂ ਸੀ ਗੁੱਲੀ ਡੰਡੇ ਵਾਲੇ ਦੀ ਲੋੜ ਨਹੀਂ ਪਈ ਸੀ, ਬਾਹਲਾ ਹੁੰਦਾ ਨਹੀਂ। ਤੇ ਇਹਦੇ 'ਚ ਹੁਣ ਹੈ ਤਾਂ ਹੈਗਾ ਤਾਂ ਉੱਗਰ ਰਿਹਾ ਵਿੱਚ ਟਾਵਾਂ ਟਾਵਾਂ। ਤੇ ਚੱਲ ਪਾਣੀ ਤੋਂ ਬਾਅਦ ਹੀ ਕਰ ਦਾਂਗੇ। ਮਨਪ੍ਰੀਤ ਕਹਿੰਦਾ ਭਾਈ ਚੱਲ ਦੇਖੀ ਜਾਊਗੀ। ਤੇ ਉਹਨਾਂ ਦੀ ਸੁਰਤੀ ਹੁਣ ਉਹ ਸਰਹੰਦ ਵਾਲੇ ਪਾਸੇ ਲੱਗੀ ਪਈ ਆ, ਟਰੈਕਟਰ ਟਰੂਕਟਰ ਤਿਆਰ ਕਰੀ ਜਾਂਦਾ ਨੌਜਵਾਨ, ਉਸ ਪਾਸੇ ਫਿਰਦਾ। ਤਾਂ ਮੈਂ ਤੇ ਕਾਲਾ ਦੋਨੇ ਆ ਜਾਂਦੇ। ਤੇ ਆ ਖਾਲ ਘੜ ਗਏ ਸੀਗੇ
ਹਾਂ, ਸਾਨੂੰ ਬਾਜਾਂ ਮਾਰਦਾ ਸੀ ਕੱਲ, ਕੱਲ ਅਸੀਂ ਘਰੇ ਨਹੀਂ ਹੈਗੇ।
ਕੱਲ, ਅਸੀਂ ਆਏ ਨਹੀਂ, ਟਾਲ ਮਟੋਲੇ ਆਏ ਚ ਇੱਕ ਦੋ ਕੰਮ ਕਰਤੇ ਛੋਟੇ ਛੋਟੇ ਜੇ, ਐਂ ਟਾਈਮ ਲੰਘ ਗਿਆ। ਪਰਸੋਂ ਅਸੀਂ ਉਦੋਂ ਆਏ ਸੀਗੇ, ਉਦੋਂ ਆਹ ਨਹੀਂ ਲਿਆਂਦਾ ਸੀਗਾ ਯੰਤਰ, ਨਹੀਂ ਉਦੋਂ ਮਿੱਟੀ ਕੱਢ ਕੇ ਜਾਂਦੇ। ਵਾਰੀ ਲਵਾਉਣਾ ਆਏਗਾ ਕਾਲਿਆ? ਉਹ
ਮਾਰੀ ਆ ਜਾਂਦੀ ਮਾਰੀਆਂ ਦਾ ਕੀ ਕਰਦਾ।
ਇਕੱਲਾ ਹੀ ਲਾ ਜੂ, ਨਹੀਂ ਮੈਡਾ ਤਾਂ ਕੋਈ ਦਿੱਕਤ ਨਹੀਂ, ਬੜਾ ਬੜਾ ਮੈਂ ਪਤਾ ਹੀ ਨਹੀਂ ਤੈਨੂੰ।
ਅੱਛਾ ਯਾਰ, ਇਹਨੇ ਬਣਾ ਤੂੰ ਭਾਈ ਮਨਪ੍ਰੀਤ ਦਾ ਭਾਈ ਹੈ?
ਹਾਂ, ਮਨਪ੍ਰੀਤ ਦਾ ਭਾਈ ਆ ਮੈਂ, ਸ਼ੇਰ ਵੱਗਿਆ ਹੈਂ।
ਮਨਪ੍ਰੀਤ ਅੱਛਾ ਤੁਸੀਂ ਗੱਜਣ ਦੇ ਮੁੰਡੇ ਤੋਂ ਹੋਰ
ਹਾਂ, ਸਰਦਾਰ ਸ਼੍ਰੀ ਗੱਜਣ ਸਿੰਘ। ਤੂੰ ਕੱਖ ਚੁੱਕੇਗਾ ਕਿ ਮਿੱਟੀ ਕੱਢੇਗਾ?
ਮਿੱਟੀ ਕੱਢ ਦੂੰਗਾ।
ਮਿੱਟੀ ਕੱਢੇਗਾ।
ਹਾਂ, ਬਾਅਦ ਚ ਕਹੀ ਤੂੰ ਲਈ ਜਾ ਕੇ।
ਐਂ ਕਰਦਾ ਮੈਂ ਉਹ ਅੱਧ ਵਿਚਾਲੇ ਤੱਕ ਇਹਨੂੰ ਖਿੱਚ ਕੇ ਆਹ ਕੱਖ 'ਚ ਛੱਡਿਆ ਉਹਨਾਂ, ਫਿਰ ਇਕੱਠੇ ਮਿੱਟੀ ਕੱਢਦੇ ਤੁਰੇ ਜਾਵਾਂਗੇ। ਕਿੱਲਾ ਵਾਟ ਉਹ ਪਰਲਾ ਘੜ ਕੇ ਜਾਣਾ ਇੱਕ ਖੁੰਝਾ ਜਿਹਾ ਥੋੜਾ ਜਿਹਾ, ਉਹ ਪਈ ਨਾਲ ਲਗਮਾ
ਕੋਈ ਨਾ, ਤਾਂ
ਨੱਕਾ ਭਾਵੇਂ ਕਰੀ ਦੇ ਇੱਥੇ ਜੀ।
ਚੱਕ ਮੈਂ ਕਣਕ ਵੱਟ
ਹੈਂ, ਕਣਕ ਪੱਟਤੀ ਨੀ, ਕਣਕ ਕਿੱਧਰੋਂ ਆ ਗਈ?
ਇੱਥੇ ਜੇ ਕਰਦਾ ਇੱਧਰ।
ਹੂੰ, ਉਹ ਵਿਚਾਲੇ ਜੇ ਕਰਦੇ ਬਸ ਉਰੇ ਜੀ। ਆ ਇੱਧਰੋਂ ਤਾਂ ਡੂੰਘੇ ਹੀ ਆ, ਭਾਵੇਂ ਨਾ ਕੱਢੀ ਮਿੱਟੀ ਹੱਥੋਂ ਦਾ, ਢਾਈ ਕੁ ਟੱਕਾਂ ਦਾ ਕਰਦੀ। ਬਾਕੀ ਬਾਈ ਖਾਸੇ ਸਾਰੇ ਵੀਰ ਇਹ ਪੁੱਛਦੇ ਰਹਿੰਦੇ ਰੋਜ਼ ਹੀ, ਅਕਸਰ ਹੀ ਸਵਾਲ ਹੁੰਦੇ ਆ, ਕੋਈ ਇੰਸਟਾਗ੍ਰਾਮ, ਕੋਈ ਫੇਸਬੁੱਕ ਜਾਂ ਕਿਤੇ ਵੀ, ਤੇ ਕਿ ਸਫ਼ਰ ਸ਼ੁਰੂ ਕਰਨਾ। ਸਫ਼ਰ ਤਾਂ ਬਈ ਕਦੋਂ ਕਰਨਾ, ਸਫ਼ਰ ਹੁਣੀ ਕਰਨਾ ਸੀਗਾ ਸ਼ੁਰੂ, ਬਸ ਮੈਂ ਕੁਛ ਦਿਨ ਹੋ ਗਏ ਹੁੰਦੇ ਸਫ਼ਰ ਸ਼ੁਰੂ ਕਰੇ ਨੂੰ, ਇੱਕ ਦੋ ਕੁ ਕੰਮ ਸੀਗੇ ਤੇ ਉਹਨਾਂ ਕਰਕੇ ਮੈਂ ਖੜ ਗਿਆ ਸੀਗਾ। ਤੇ ਉਹ ਕੰਮ ਕਰ ਕੀ ਨੇ ਇੱਕ ਦੋ ਦਿਨਾਂ ਚ ਉਸ ਨੂੰ ਦੱਸ ਦਿਆਂਗੇ, ਤੇ ਫਿਰ ਉਸ ਤੋਂ ਬਾਅਦ ਚੱਲਦੇ ਆ ਫਿਰ ਨਵੇਂ ਸਫ਼ਰ ਤੇ ਸਾਈਕਲ ਰੋੜ ਕੇ। ਜਾਣਾ ਕਾਲਿਆ?
ਚੱਲਿਆ ਕਰਾਂ, ਖੜ ਜਾ।
ਕਾਲਾ ਕਹਿੰਦਾ ਠਹਿਰ ਕੇ ਚੱਲਿਆ ਕਰੂੰਗਾ, ਹਲੇ ਬਿਜੀ ਆ ਮੈਂ ਥੋੜਾ ਜਿਹਾ।
ਫੁੱਲ ਬਿਜੀ ਆ ਅੱਜ ਤਾਂ,
ਹਾਂ
ਜੋ ਰਹਿਣੇ ਹੋ ਫਿਰ ਚੱਲਿਆ ਕਰਾਂਗੇ।
ਠੀਕ ਹੈ, ਕੋਈ ਨਾ।
ਅੱਜ ਅਸੀਂ ਦੋਨੇ ਮਾਤ ਕੇ ਆਏ ਆ ਬਾਈ, ਅੱਜ ਗੱਲੀ ਨਹੀਂ ਲੱਗਣਾ, ਖੜਨਾ ਨਹੀਂਗਾ। ਪਹਿਲਾਂ ਕਿੱਲਾ ਕੁ ਕੱਖ ਕੱਢ ਕੇ ਉਹਦੇ ਨਾਲ ਮਿੱਟੀ ਕਢਾਤੀ, ਦੁਬਾਰੇ ਹੁਣ ਕਿੱਲਾ ਕੁ ਕੱਖ ਇਹਨੂੰ ਮੈਂ ਕਿਹਾ ਚੁੱਕ ਕੇ ਦੁਬਾਰੇ ਫੇਰ ਆ ਜਾਊਂ। ਪਾਣੀ ਦੇ ਘੁੱਟ ਪੀ ਕੇ ਮੈਂ ਕਿਹਾ ਉਹਦੀ ਲੱਗ ਜਾਣਾ। ਘਰੋਂ ਸੋਚ ਕੇ ਆਏ ਸੀ ਅੱਜ, ਮੈਂ ਕਾਲੇ ਨੂੰ ਕਿਹਾ ਸੀ ਮੈਂ ਖੜਦੇ ਨਹੀਂ ਆਪਾਂ, ਤੇ ਪਰ ਪਰਲੇ ਕਿੱਲੇ ਚੋਂ ਪੰਦਰਾਂ ਮਿੰਟ ਲੱਗੇ ਮਿੱਟੀ ਕੱਢਣ, ਮਤਲਬ ਕਿੱਲਾ ਖਾਲ ਚੋਂ, ਤੇ ਚਾਰ ਕਿੱਲੇ ਖਾਲ ਆ ਸਾਡੇ ਕੋਲੇ। ਕਾਲਾ ਕਹਿੰਦਾ ਘੰਟਾ, ਮੈਂ ਕਿਹਾ ਚੱਲ ਸਵਾ ਘੰਟਾ ਮੰਨ ਲਾ। ਤੇ ਉਦੋਂ ਅਸੀਂ ਗੱਲਾਂ ਗੱਲਾਂ 'ਚ ਸਵਾ ਘੰਟਾ ਘੜਨ ਤੇ ਹੀ ਲਾਤਾ ਸੀ ਤਿੰਨ ਕਿੱਲੇ ਖਾਲ। ਤੇ ਅਜੇ ਅੱਜ ਇੱਕ ਕਿੱਲਾ ਘੜਨਾ ਗਾ, ਬਾਕੀ ਆ ਕੱਖ ਕੱਢ ਕੇ ਮਿੱਟੀ ਕੱਢਣੀ ਆ। ਮਿੱਟੀ ਸੁੱਖ ਨਾਲ ਉਦੋਂ ਇਹ ਵਾਹਵਾ ਵੱਢ ਗਏ ਸੀ ਅਸੀਂ ਕਿ ਮਾੜਾ ਜਿਹਾ ਡੂੰਘਾ ਹੋ ਜੂਗਾ, ਪਾਣੀ ਲੰਘਦਾ ਹੋ ਜੂਗਾ, ਫਿਰ ਟੈਨਸ਼ਨ ਫਰੀ ਹੋ ਜਾਂਦਾ ਬੰਦਾ, ਨਾਕਾ ਛੱਡ ਕੇ ਵੱਟ ਤੇ ਬੈਠਾ ਰਹੇ ਭਾਵੇਂ। ਤੇ ਹੁਣ ਵੇਖਦੇ ਆਂ ਤੇ ਉਹ ਉੱਥੋਂ ਤੱਕ ਕਿੰਨਾ ਕੁ ਟਾਈਮ ਲੱਗਦਾ।
ਕਿੱਦਾਂ ਕਹਿ ਦਾਂ ਕੁਝ ਨਹੀਂ ਕਮਾਇਆ ਤੇਰੇ ਪਿਆਰ ਚੋਂ। ਇੱਕ ਘੰਟੇ 'ਚ ਬਈ ਇੱਧਰਲੀ ਡਿਊਟੀ ਲਾਤੀ, ਵਿੱਚ ਪੰਜ ਸੱਤ ਮਿੰਟ ਦਮ ਲੈ ਲਿਆ ਸੀ, ਪੰਜ ਕੁ ਮਿੰਟ ਕਾਲੇ ਨੂੰ ਟੈਲੀਫੋਨ ਆ ਗਿਆ ਸੀ, ਉਹ ਵੀ ਤਾਂ। ਤੇ ਇੱਧਰ ਕੁੱਪੀ ਚ ਰੋਡ ਖੜਕਾਤਾ, ਵਧੀਆ ਇਹੋ ਜਿਹਾ ਬਣਾਦਾ ਖਾਲ ਵਿੱਚ ਲਿਟਣ ਨੂੰ ਜੀ ਕਰਦਾਗਾ। ਤੇ ਆ ਕਿੱਲਾ ਵਾਟ ਰਹਿ ਗਿਆ ਇੱਧਰਲਾ, ਇਹ ਘੜ ਕੇ ਵੀਹ ਮਿੰਟਾਂ 'ਚ ਬਾਹਰ ਠੋਕਾਂਗੇ।
ਕੱਢਣਾ ਹੋ ਬਈ ਆ ਕੱਢਣਾ।
ਹੈਂ ਛੱਲ ਦੇ ਮਾੜਾ ਮਾੜਾ ਜਿਹਾ, ਇੱਕੋ ਜਿਹਾ ਹੋ ਜੂਗਾ। ਮਗਰੀ ਤੂੜੀ ਬਣਾਤੀ ਓਏ,
ਹੋਰ ਡਬਲ ਚੱਲਦੀ ਹੈ ਨਾ ਮਸ਼ੀਨ ਇਹ।
ਲੋਟ ਆ ਹੋਈ। ਚੱਕ ਬਾਈ, ਡੂਢ ਘੰਟੇ 'ਚ ਕੰਮ ਸਿਰੇ ਚੜਾਤਾ, ਮਥਿਆ ਸੀ ਘੰਟਾ ਸਵਾ ਘੰਟਾ ਵੀ ਲੱਗ ਜੂ। ਚੱਲ ਜੇ ਇੰਨਾ ਕੰਮ ਮੱਥ ਕੇ ਆਏ ਫੇਰ ਹੀ ਡੂਢ ਘੰਟੇ 'ਚ ਹੋਇਆ, ਨਹੀਂ ਜੇ ਖੁੱਲਾ ਜਿਹਾ ਟਾਈਮ ਛੱਡਣ ਦੇ ਵੀ ਐਂ ਚੱਲ ਹੌਲੀ ਹੌਲੀ ਸਮਾਰਦੇ ਆ ਗੱਲਾਂ।
ਨਾਲੇ ਗੱਲਾਂ ਘੱਟ ਮਾਰੀਆਂ।
ਹਾਂ ਵੀ ਆਪੋ ਆਪਦੇ ਗਾਣੇ ਜੇ ਲਾ ਲੇ ਤੇ ਉਹਦੇ ਨਾਲ ਬਾ ਆਪਦੀ surtia ਜੀ ਲਾ ਕੇ ਖਿੱਚੀ ਆਏ ਕੰਮ ਚਾਰ ਕਿੱਲਿਆਂ ਦਾ। ਡੂਢ ਘੰਟਾ ਖੈਰ ਕੋਈ ਬਾਹਲਾ ਨਹੀਂਗਾ, ਨਾਲੇ ਜ਼ੋਰ ਜਿਹਾ ਲੱਗ ਗਿਆ ਸਮਾਰ ਕੇ ਗਲਾ
ਹੂੰ ਯਾਰ
ਖਿੱਚਾ ਤਾਂ ਨਹੀਂ ਹੋਗੀ ਸਰੀਰ ਨੂੰ।
ਕਹਿਣੇ ਚ ਹੋ ਗਿਆ।
ਕਹਿਣੇ 'ਚ ਸੀਗਾ ਤਾਂ ਹੀ ਤਾਂ ਡੂਢ ਘੰਟੇ 'ਚ ਕਰਤਾ ਕੰਮ। ਤੇ ਬਾਕੀ ਭਾਈ ਗੋਲਾ ਬਰੂਦ ਸਿੱਕਾ ਉਹੇ ਚੀਜ਼ ਦੀ ਲੋੜ ਨਹੀਂ ਗੀ, ਸਾਡੇ ਸਰੀਰ ਖੈਰ ਸੁੱਖ ਕਿਰਪਾ ਪਰਮਾਤਮਾ ਦੀ। ਪਹਿਲਾਂ ਤੂੰ ਐਵੇਂ ਰੱਖਿਆ ਇੱਕ ਨੰਬਰ ਮਾਹੌਲ, ਧੋਏਗਾ ਓਏ ਚੱਲ ਧੋ ਲਾ। ਤੇ ਵੀ ਕਦੇ ਵੀ ਗੈਰ ਚੀਜ਼ ਤੇ ਭਰੋਸਾ ਹੀ ਨਹੀਂ ਰੱਖਿਆ, ਬਸ ਆਪਦੇ ਪਾਣੀ ਚਾਹ ਪਾਣੀ ਤੇ ਭਰੋਸਾ ਹੈਗਾ। ਰੋਟੀ ਖਾ ਲਓ ਬਸ, ਆਪਦਾ ਕਾਇਮ ਰੱਖੋ ਸਰੀਰ, ਕਸਰਤ ਕਰ ਲਓ ਤੇ ਇੱਕ ਨੰਬਰ ਰਹਿੰਦਾ ਕੰਮ। ਚਾਹ ਦੀ ਵੀ ਕੋਈ ਭਾਲ ਨਹੀਂ ਬਈ, ਆਹ ਲੇਟ ਲੇਟ ਪੀਂਦਾ ਹੁੰਨਾ, ਨਹੀਂ ਪੀਂਦਾ ਨਾ ਤਾਂ ਵੀ ਕੋਈ ਚੱਕਰ ਨਹੀਂ, ਉੱਠਣ ਸਾਰ ਕਦੇ ਨਹੀਂ ਚਾਹ ਪੀਤੀ ਸੁੱਖ ਨਾਲ।
ਮੈਂ ਤਾਂ ਉੱਠਣ ਸਾਰ ਪੀਣਾ ਭਾਈ, ਪਹਿਲਾਂ ਮੈਨੂੰ ਕੋਈ ਚੱਕਰ ਨਹੀਂ ਸੀਗਾ।
ਮੈਂ ਤਾਂ ਊਂ ਗੱਲ ਕਰੀ ਐ, ਮਲੇਸ਼ੀਆ ਕੋਈ ਚੱਕਰ ਨਹੀਂ ਸੀ।
ਮਲੇਸ਼ੀਆ ਕੋਈ ਚੱਕਰ ਨਹੀਂ ਸੀ, ਇੱਥੇ ਤਾਂ ਜੇ ਸਰਾਣੇ ਆਉਂਦੀ ਆ ਚਾਹ ਪੀ ਕੇ ਫੇਰ ਕਿਤੇ ਕੋਈ ਸਲਾਹ ਕਰਦੇ ਆ ਉੱਠਣ ਦੀ।
ਉਹਦਾ ਮਾਤਾ ਹੋਰੀਆਂ ਇਹ ਤਾਂ ਆਪਾਂ ਇਹ ਪਹਿਲੀਆਂ ਤੋਂ ਜਵਾਕਾਂ ਨੂੰ ਸੁਭਾਅ ਪੈ ਜਾਂਦਾ, ਮਾਤਾ ਹੋਰੀਆਂ ਸੁਭਾਅ ਪਾਉਂਦੇ ਹੋਣੇ ਮਤਲਬ ਆਪਣੀਆਂ, ਲੈ ਪੁੱਤ ਚਾਹ ਪਈ ਆ ਉੱਠ ਖੜਾ। ਨਹੀਂ ਕਿੱਥੇ ਤਾਂ ਪਹਿਲਾਂ ਹੀ ਜਵਾਕ ਨੂੰ ਪਹਿਲਾਂ ਤੂੰ ਕਿਹਾ ਹੋਵੇ ਉੱਠ ਭਾਈ ਆ ਤਾਂ ਪਾਣੀ ਧਾਣੀ ਪੀ, ਗੇੜੇ ਛੇੜੇ ਕੱਢ, ਫੇਰ ਚਾਹ ਪਾਣੀ ਪੀ ਆਪਦਾ।
ਨਾ ਹੁਣ ਨਹੀਂ ਭਰਾਵਾ, ਜਿੰਨਾ ਚਿਰ ਉਹ ਨਹੀਂ ਆਉਂਦੀ ਹੈਗੀ।
ਹਾਂ
ਐ ਤਾਂ ਜੇ ਹੋਵੇ ਕੋਈ ਚੱਕਰ ਨਹੀਂ, ਉੱਠ ਕੇ ਵੀ ਪੀ ਲਈਦੀ ਆ, ਪਰ ਜੇ ਕੋਲੇ ਆਉਂਦੀ ਹੋਵੇ ਉਹ ਸਵਾਦ ਵੱਖਰਾ ਹੁੰਦਾ।
ਹਾਂ ਹਾਂ, ਬੈੱਡ ਟੀ ਤੇ ਗਿੱਜ ਗਏ ਹੁਣ ਤੁਸੀਂ ਕਾਕੇ।
ਹਾਂ, ਜਿਹੜੀ ਕੋਲੇ ਆਉਂਦੀ ਉਹਦਾ ਉਹਦੇ ਵਰਗਾ ਸਵਾਦ ਨਹੀਂ ਹੈਗਾ।
ਲੋਟ ਆਇਆ ਗੇੜਾ ਮਾਰ ਕੇ ਫਿਰ ਚੱਲਦੇ ਆ ਉੱਤੋਂ ਦੀ। ਨੰਬਰ ਹੀ ਹੈ ਨਹੀਂ ਉਹਦੇ ਵਿੱਚ ਫੋਨ 'ਚ ਚਾਚੇ ਦੇ 'ਚ, ਆਹ ਭਰਦੀ ਉਹਦੇ 'ਚ ਪੰਜ ਸੱਤ ਨੰਬਰ।
ਪੂਰਾ ਮੇਰਾ ਮਨਪ੍ਰੀਤ ਦਾ
ਏ
ਜਮੀ ਤੇ ਰਾਖਾ ਲੱਗਦਾ ਮੈਂ ਕਰਦਾ
ਨਹੀਂ ਲੱਗਦਾ ਹੈ, ਰਾਖੀ ਨਾ ਲੈ ਲਈਏ ਆਪਾਂ।
ਤਾਂ ਨੀਲ ਨੂੰ ਕਹਿੰਦੇ ਤੇ ਬਾਕੀ ਗਾਉਂ ਦੀ ਕਹਿੰਦੇ
ਹਾਂ ਹਾਂ ਹਾਂ, ਨੀਲ ਗਾਉਂ ਤਾਂ ਦੂਜੋ ਸਿੰਘਾਂ ਵਾਲਾ ਹੁੰਦਾ। ਪਾਣੀ ਦੀ ਬੋਤਲ ਹੀ ਭਰ ਲਿਆ ਗਲਾ ਠੰਡੀ ਹੋਵੇ। ਨਹਿਰ ਵਾਲਾ ਪਾਣੀ ਪੀ ਕੇ ਦੇਖ ਲਾਂਗੇ ਹੈ, ਨਿੱਤਰ ਗਿਆ ਹੁਣ ਤਾਂ।
ਵਿੱਚ ਲਾ ਦੇ।
ਵਿੱਚ ਖੜਾ ਦਿਆਂ ਕਿ ਨਲਕੇ ਤੋਂ ਭਰਨੀ ਆ?
ਨਿਕਲਿਆ ਨਹੀਂ ਹੈਗਾ ਉਹਦੇ ਨਾਲ ਕਿਤੇ ਭਰ ਲਈ, ਨਿਕਲਿਆ ਨਹੀਂ ਹੈਗਾ।
ਚੱਲ ਐ ਵਗਦੀ ਆ ਭਾਈ ਪੂਰੀ ਐਨ ਨੱਕੋ ਨੱਕ ਭਰੀ ਹੋਈ ਭਾਖੜਾ।
ਰੋਡੀ ਕੱਢਤੀ ਹੁਣ ਤਾਂ ਵਿਚਾਰੀ।
ਹਾਂ, ਸਾਫ ਸਫਾਈ ਹੋ ਗਈ। ਠੀਕ ਹੈ, ਕਿਵੇਂ ਚੱਕ ਲਿਆ ਝੋਲਾ ਬਣ ਜਾ, ਤੂੰ ਰਹਿੰਦਾ ਨਹੀਂ।
ਜਾਂਦੇ ਆ।
ਲਾ ਯਾਰ ਪੰਜ ਸੱਤ ਦਿਨ ਹਜੇ ਤਾਂ ਸਰਹੰਦ ਲੈ ਕੇ ਜਾਣਗੇ ਤੈਨੂੰ,
ਕੋਈ ਨਾ, ਉੱਥੇ ਹੀ ਵਗ ਜਾਂਗੇ।
ਉੱਥੋਂ ਵਗ ਜਾਏਗਾ, ਇਹਨਾਂ ਨਾਲ ਲੜੇਗਾ ਹੈਂ?
ਪਿੰਡ ਜਾਣਾ।
ਉਹ ਜਗ੍ਹਾ ਤੋਂ ਰੱਖਿਆ ਝੋਲਾ ਉਹ ਭਾਰੀ ਆ ਬਾਬਾ, ਉਹ ਇਹ ਜਿਹਾ ਕੀ ਪਾ ਲਿਆ ਇਹਦੇ ਚ?
ਕੱਪੜੇ ਨੇ।
ਠੀਕ ਹੈ, ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਸਾਡੇ ਭਾਣਜੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ। ਕਰ ਲਓ ਵੱਧ ਤੋਂ ਵੱਧ subscribe ਅਤੇ ਅੱਗੇ ਤੁਹਾਨੂੰ ਹੋਰ ਟੂਰ ਦਿਖਾਉਣਗੇ ਮਾਮਾ ਜੀ।
ਛੇਤੀ ਕਿੰਨੇ ਕੁ ਦਿਨਾਂ 'ਚ?
ਹਾਂ, ਛੇਤੀ ਛੇਤੀ ਦਸ ਕੁ ਦਿਨਾਂ ਦੇ ਅੰਦਰ ਅੰਦਰ ਦਿਖਾ ਦੇਣਗੇ।
ਠੀਕ ਹੈ, ਤੂੰ ਇੱਕ ਅੱਧਾ ਦਿਨ ਤਾਂ ਹੋਰ ਲਾ ਜਾ, ਹੁਣ ਉਹ ਕੀ ਕਰਨਾ ਤੂੰ ਜਾ ਕੇ ਵਿਹਲਾ ਹੀ ਆ,
ਬਹੁਤ ਦਿਨ ਲਾ ਗਏ ਹੁਣ ਤਾਂ।
ਬਹੁਤ ਦਿਨ ਲਾ ਗਿਆ। ਠੀਕ ਆ ਭਾਈ।